ਪਿੰਡ ਨਗਰ ਵਿਖੇ ਮੰਗਲਵਾਰ ਨੂੰ ਇੱਕ ਤੇਜ਼ ਰਫ਼ਤਾਰ ਟਰੱਕ ਨੇ ਇੱਕ ਮਹਿਲਾ ਨੂੰ ਫੇਟ ਮਾਰ ਦਿੱਤੀ, ਜਿਸ ਕਰਕੇ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਮਹਿਲਾ ਦੀ ਪਹਿਚਾਣ ਪਰਮਜੀਤ ਕੌਰ ਵਾਸੀ ਪਿੰਡ ਇੰਦਰਾ ਕਲੋਨੀ ਵਜੋਂ ਹੋਈ ਹੈ, ਜੋ ਕਿ ਆਪਣੇ 14 ਸਾਲਾਂ ਦੇ ਬੇਟੇ ਨਾਲ ਪਿੰਡ ਨਗਰ ਵੱਲੋਂ ਕੋਈ ਸਮਾਨ ਲੈਣ ਗਈ ਸੀ, ਪਰ ਰਸਤੇ ਦੇ ਵਿੱਚ ਹੀ ਤੇਜ਼ ਰਫ਼ਤਾਰ ਟਰੱਕ ਚਾਲਕ ਨੇ ਉਕਤ ਮਹਿਲਾ ਨੂੰ ਫੇਟ ਮਾਰ ਦਿੱਤੀ ਤੇ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮਹਿਲਾ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਤੇ ਜਦਕਿ ਇੱਕ ਗੰਭੀਰ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਆਪਣੇ ਬੇਟੇ ਨਾਲ ਸਕੂਟਰੀ ਤੇ ਸਵਾਰ ਸੀ ਤੇ ਹਾਦਸੇ ਦੀ ਖਬਰ ਮਿਲਦੇ ਹੀ ਪਿੰਡ ਨਗਰ ਅਤੇ ਲੱਗਦੇ ਪਿੰਡਾਂ ਨੇ ਲੋਕਾਂ ਨੇ ਘਟਨਾ ਸਥਾਨ ਤੇ ਧਰਨਾ ਲਗਾ ਦਿੱਤਾ ਤੇ ਧਰਨਾਕਾਰੀਆਂ ਦਾ ਦੋਸ਼ ਸੀ ਕਿ ਇਹ ਹਾਦਸਾ ਸੜਕ ਦੇ ਵਿਚਕਾਰ ਖੜ੍ਹੇ ਪਾਣੀ ਦੇ ਕਰਕੇ ਵਾਪਰਿਆ। ਜੇਕਰ ਸੜਕ ਦੇ ਵਿਚਕਾਰ ਪਾਣੀ ਨਾ ਹੁੰਦਾ ਤਾਂ ਮਹਿਲਾ ਹਾਦਸੇ ਦਾ ਸ਼ਿਕਾਰ ਨਾ ਹੁੰਦੀ, ਕਿਉਂਕਿ ਪਾਣੀ ਦੇ ਕਰਕੇ ਹੀ ਉਕਤ ਮਹਿਲਾ ਦੀ ਜਾਨ ਗਈ ਹੈ। ਤੇ ਉਹਨਾਂ ਨੇ ਪ੍ਰਸ਼ਾਸਨ ਪਾਸੋਂ ਪਹਿਲਾਂ ਵੀ ਕਈ ਵਾਰ ਮੰਗ ਕੀਤੀ ਸੀ ਕਿ ਸੜਕ ਦੇ ਵਿਚਕਾਰ ਖੜ੍ਹੇ ਇਸ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਕੇ ਪਾਣੀ ਸਰਕਾਰੀ ਜ਼ਮੀਨ ਵਿੱਚ ਪਵਾਇਆ ਜਾਵੇ, ਪਰ ਪ੍ਰਸ਼ਾਸਨ ਦੇ ਵੱਲੋਂ ਇੱਕ ਨਾ ਸੁਣੀ ਗਈ ਤਾਂ ਅੱਜ ਇੱਕ ਮਹਿਲਾ ਦੀ ਜਾਨ ਚਲੀ ਗਈ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਉਹ ਉਨੇ ਤੱਕ ਧਰਨਾ ਲਗਾਉਣਗੇ ਜਿੰਨਾ ਤੱਕ ਮਸਲਾ ਹੱਲ ਨਹੀਂ ਹੁੰਦਾ। ਤੇ ਮੌਕੇ ਤੇ ਡੀਐਸਪੀ ਫਿਲੌਰ ਅਤੇ ਥਾਣਾ ਮੁਖੀ ਅਮਨ ਸੈਣੀ ਅਤੇ ਹੋਰ ਪੁਲਿਸ ਕਰਮਚਾਰੀ ਵੀ ਪਹੁੰਚ ਚੁੱਕੇ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਹਾਂਜੀ ਸਰਪੰਚ ਸਾਹਿਬ, ਅੱਜ ਕੀ ਘਟਨਾ ਹੋਈ ਹੈਗੀ ਹੈ ਜੀ?
ਇਹ ਮੇਰੇ ਪਿੰਡ ਦੀ ਲੇਡੀ ਜਿੱਦਾਂ ਨਗਰ ਨੂੰ ਕੋਈ ਆਪਣਾ ਸੌਦਾ ਲੈਣ ਆ ਰਹੇ ਸੀਗੇ, ਤਾਂ ਆ ਪਾਣੀ ਦੇ ਕਰਕੇ ਨਾ ਇਹ ਟਿੱਪਰ ਨੇ ਇਹਨਾਂ ਨੂੰ ਆਊਟਸਾਈਡ ਜਾ ਕੇ ਟੱਕਰ ਮਾਰੀ, ਤਾਂ ਇੱਥੇ ਨੇ ਡੈਥ ਹੋ ਗਈ।
ਤੇ ਟਿੱਪਰ ਵਾਲਾ ਫੜੇ ਗਏ ਜੀ?
ਟਿੱਪਰ ਵਾਲਾ ਫੜਿਆ ਗਿਆ, ਪਰ ਆ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ, ਦਾਰੂ ਪੀਤੀ ਹੋਈ ਸੀ, ਟਿੱਪਰ ਵਾਲਾ ਫੜਿਆ ਗਿਆ, ਪਰ ਇਹ ਮੇਰੇ ਪਿੰਡ ਦਾ 100 150 ਨਿਆਣਾ ਇੱਥੇ ਨਗਰ ਪੜ੍ਹਨ ਆਉਂਦਾ ਹੈ।
ਅੱਛਾ ਜੀ।
ਉਹ ਕੱਲ੍ਹ ਨੂੰ ਹੋਰ ਵੀ ਵੱਡਾ ਕੋਈ ਹੈਪਨਿੰਗ ਹੋ ਸਕਦਾ, ਉਹਦਾ ਕੌਣ ਜ਼ਿੰਮੇਵਾਰ? ਪ੍ਰਸ਼ਾਸਨ ਨੂੰ ਚਾਹੀਦਾ ਇਹਦਾ ਜਲਦ ਤੋਂ ਜਲਦ ਇਹਦਾ ਹੱਲ ਹੋਵੇ।
ਇਹ ਪਾਣੀ ਕਿੱਥੋਂ ਆ ਰਿਹਾ ਜੀ?
ਇਹ ਪਾਣੀ ਨਗਰ ਦਾ ਪਾਣੀ ਆ ਤੇ ਨਵੀਂ ਨਗਰ ਪਿੰਡ ਦਾ ਹੀ ਪਾਣੀ ਆ, ਕਿਉਂਕਿ ਇਹ ਜਿਹੜੇ ਖੇਤਾਂ ਵਾਲਿਆਂ ਨੇ ਸਾਈਡਾਂ ਨੂੰ ਬੰਨ੍ਹ ਲਾਤੇ ਉੱਚੇ ਉੱਚੇ ਸੜਕ ਦੇ ਤੁਰੇ ਫਿਰਦਾ, ਉਹ ਪੰਪ ਵਾਲੇ ਨੇ ਮੂਹਰੇ ਦੋ ਟਿੱਪਰ ਮਿੱਟੀ ਦੇ ਸੁੱਟੇ ਹੋਏ ਆ।
ਅੱਛਾ ਜੀ।
ਤਾਂ ਇਹ ਕੋਈ ਪ੍ਰਸ਼ਾਸਨ ਜਾਗ ਹੀ ਨਹੀਂ ਰਿਹਾ। ਇੱਥੇ ਐਡਾ ਵੱਡਾ ਡੈਥ ਹੋ ਗਈ, ਹੋਰ ਕੱਲ੍ਹ ਨੂੰ ਹੋਰ ਇਸ ਤੋਂ ਵੱਡਾ ਹੋ ਸਕਦਾ ਕੋਈ।